ਹੈਲੋ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗੁਲਾਬ ਦੇ ਫੁੱਲ ਨੂੰ ਪੇਂਟ ਕਰਨ ਦਾ ਇੱਕ ਬਹੁਤ ਹੀ ਆਸਾਨ ਤਰੀਕਾ, ਜਿਸ ਨਾਲ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਬੈਠੇ ਹੀ ਆਪਣੇ ਸੂਟ 'ਤੇ ਗੁਲਾਬ ਨੂੰ ਪੇਂਟ ਕਰ ਸਕਦੇ ਹੋ। ਇਸ ਲਈ ਆਪਾਂ ਸਭ ਤੋਂ ਪਹਿਲਾਂ ਤਿੰਨ ਸਰਕਲ ਬਣਾਵਾਂਗੇ ਤੇ ਉਹਨਾਂ ਵਿੱਚ ਜਿਹੜੇ ਵੀ ਕਲਰ ਦਾ ਤੁਸੀਂ ਗੁਲਾਬ ਦਾ ਫੁੱਲ ਬਣਾਉਣਾ ਹੈ, ਉਹ ਕਲਰ ਨੂੰ ਫਿਲ ਕਰਾਂਗੇ। ਬਲੈਂਡਿੰਗ ਆਪਾਂ ਪ੍ਰੋਪਰ ਅੱਛੇ ਤਰੀਕੇ ਨਾਲ ਕਰਾਂਗੇ ਤਾਂ ਜੋ ਜਿਹੜਾ ਕਲਰ ਹੈ ਉਹ ਪ੍ਰੋਪਰ ਕੱਪੜੇ ਦੇ ਵਿੱਚ ਅਬਜ਼ਰਵ ਹੋ ਜਾਏ। ਉਸ ਤੋਂ ਬਾਅਦ ਆਪਾਂ ਇੱਕ ਰਾਊਂਡ ਬ੍ਰਸ਼ ਲਵਾਂਗੇ ਤੇ ਉਸੇ ਨਾਲ ਮਿਲਦੀ ਜੁਲਦੀ ਕੋਈ ਲਾਈਟਰ ਸ਼ੇਡ ਲਵਾਂਗੇ। ਇਸ ਨਾਲ ਆਪਾਂ ਫਲਾਵਰ ਨੂੰ ਜਿਹੜਾ ਕੰਪਲੀਟ ਲੁੱਕ ਦਵਾਂਗੇ। ਤਾਂ ਆਪਾਂ ਰਾਊਂਡ ਬ੍ਰਸ਼ 'ਚ ਥੋੜ੍ਹਾ ਜਿਹਾ ਕਲਰ ਲਵਾਂਗੇ। ਇੱਥੇ ਮੈਂ ਯੂਜ਼ ਕੀਤਾ ਪੇਲ ਪਿੰਕ ਕਲਰ, ਤਾਂ ਇਸ ਨੂੰ ਫਲੈਟ ਬ੍ਰਸ਼ ਨਾਲ ਲਵਾਂਗੇ ਤੇ ਸਭ ਤੋਂ ਪਹਿਲਾਂ ਸਾਰੇ ਸਰਕਲਸ ਦੇ ਸੈਂਟਰ ਵਿੱਚ ਸੀ ਡਰੋ ਕਰ ਲਾਂਗੇ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਸਾਈਡਸ ਤੇ ਆਰਕ ਦੀ ਸ਼ੇਪ 'ਚ ਸਟ੍ਰੋਕ ਲਗਾਵਾਂਗੇ। ਐਸੇ ਤਰ੍ਹਾਂ ਆਪਾਂ ਸਾਰੀਆਂ ਜਿਹੜੀ ਪੱਤੀਆਂ ਉਹਨਾਂ ਨੂੰ ਲੁੱਕ ਦਵਾਂਗੇ। ਇਹਦੇ ਨਾਲ ਜਿਹੜਾ ਫੁੱਲਾਂ ਦਾ ਲੁੱਕ ਹੈ ਉਹ ਬਹੁਤ ਜ਼ਿਆਦਾ ਸੋਹਣਾ ਆਵੇਗਾ। ਇਸੇ ਤਰ੍ਹਾਂ ਆਪਾਂ ਸਾਰੇ ਫਲਾਵਰ ਬਣਾ ਲਵਾਂਗੇ। ਜੇਕਰ ਤੁਸੀਂ ਇਹ ਡਿਟੇਲ ਵਿੱਚ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੀ ਲਾਈਵ ਕਲਾਸ ਜੁਆਇਨ ਕਰ ਸਕਦੇ ਹੋ। ਇੰਸਟਾਗ੍ਰਾਮ ਤੇ ਫ੍ਰੀ ਆਫ ਕਾਸਟ ਹੈ, ਡੇਲੀ 3:30 ਵਜੇ ਲੱਗਦੀ ਹੈ, ਤਾਂ ਤੁਸੀਂ ਉਹ ਮੇਰੇ ਚੈਨਲ ਤੇ ਪੇਜ ਨੂੰ ਫੋਲੋ ਕਰਕੇ ਤੁਸੀਂ ਉਹ ਲਗਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਬਣਾਵਾਂਗੇ ਪੱਤੀਆਂ। ਇੱਥੇ ਮੈਂ ਯੂਜ਼ ਕਰ ਰਿਹਾ ਫਲੈਟ ਬ੍ਰਸ਼ ਨੰਬਰ 5 ਤੇ ਕਲਰ ਮੈਂ ਯੂਜ਼ ਕਰ ਰਿਹਾ ਡਾਰਕ ਬਰਾਊਨ ਤੇ ਡਾਰਕ ਗ੍ਰੀਨ। ਆਪਾਂ ਦੋਨੋਂ ਕਲਰਸ ਨੂੰ ਮਿਕਸ ਕਰਕੇ ਸਾਰੀਆਂ ਪੱਤੀਆਂ ਬਣਾ ਲਵਾਂਗੇ। ਪੱਤੀਆਂ ਨਾਲ ਜਿਹੜਾ ਫੁੱਲਾਂ ਦਾ ਲੁੱਕ ਹੈ ਉਹ ਹੋਰ ਵੀ ਜ਼ਿਆਦਾ ਬੈਟਰ ਨਿਖਰ ਕੇ ਆਵੇਗਾ ਤੇ ਹੋਰ ਵੀ ਸੋਹਣਾ ਲੁੱਕ ਦੇਣਗੇ। ਇਸੇ ਤਰੀਕੇ ਨਾਲ ਤੁਸੀਂ ਆਪਣੇ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ, ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ, ਚਾਹੇ ਤੁਸੀਂ ਚਾਦਰ ਪੇਂਟ ਕਰ ਰਹੇ ਹੋ, ਚਾਹੇ ਕੁਝ ਵੀ ਪੇਂਟ ਕਰ ਰਹੇ ਹੋ। ਇਹ ਰਿਹਾ ਫਲਾਵਰ ਦਾ ਫਾਈਨਲ ਲੁੱਕ। ਜੇਕਰ ਤੁਸੀਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you.